ਨਮਸਕਾਰ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਵੀ ਆਪਾਂ ਦੇਖਦੇ ਹਾਂ ਕਈ ਵਾਰ ਆਪਣੇ ਪਸ਼ੂ ਨੇ ਜਿਹੜੇ ਮੱਝਾਂ ਜਾਂ ਗਾਵਾਂ ਨੇ ਜਿਹੜਾ ਮਿੱਟੀ ਖਾਣੀ ਸ਼ੁਰੂ ਕਰ ਦਿੰਦੀਆਂ ਨੇ। ਆਪਾਂ ਇਸ ਵਿਸ਼ੇ ਤੇ ਗੱਲ ਕਰਨੀ ਹੈ ਵੀ ਮਿੱਟੀ ਕਿਉਂ ਖਾਣੀ ਹੈ, ਜਿਹੜਾ ਆਪਣਾ ਪਸ਼ੂ ਸ਼ੁਰੂ ਕਰ ਦਿੰਦਾ ਹੈ, ਕਿਸ ਤੱਤ ਦੀ ਕਮੀ ਹੈ ਜਿਹੜੀ ਉਹਦੇ ਵਿੱਚ ਆ ਜਾਂਦੀ ਹੈਗੀ, ਆਪਣਾ ਪਸ਼ੂ ਵੀ ਕੀ ਤੱਤ ਦੀ ਕਮੀ ਹੈ ਜਿਹੜੀ ਆਪਣੇ ਅੰਦਰ ਮਹਿਸੂਸ ਕਰਨ ਲੱਗਦਾ ਹੈ, ਜਿਹਦੇ ਨਾਲ ਆਪਾਂ ਦੇਖੀਏ ਜੇ ਆਪਾਂ ਆਪਣੇ ਪਸ਼ੂ ਨੂੰ ਖੁੱਲ੍ਹੇ ਦੇ ਵਿੱਚ ਛੱਡਦੇ ਹਾਂ, ਕੱਚੇ ਦੇ ਵਿੱਚ ਛੱਡਦੇ ਹਾਂ, ਤਾਂ ਆਪਣਾ ਪਸ਼ੂ ਹੈ ਜਿਹੜਾ ਮਿੱਟੀ ਹੈ ਉਹ ਬਿਲਕੁਲ ਮਤਲਬ ਵੀ ਆਪਾਂ ਦੇਖੀਏ ਵੀ ਚੱਟ ਕੇ ਰੱਖ ਦਿੰਦਾ, ਜਿਵੇਂ ਆਪਾਂ ਲਾਈਏ ਵੀ ਜਿਹੜਾ ਮਿੱਟੀ ਨੂੰ ਬਿਲਕੁਲ ਹੀ ਸਾਫ਼ ਕਰ ਦਿੰਦਾ, ਆਪਣਾ ਪਸ਼ੂ ਹੈ ਮਿੱਟੀ ਹੱਦ ਤੋਂ ਜ਼ਿਆਦਾ ਖਾਂਦਾ ਹੈਗਾ। ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਵੀ ਇਹਦੇ ਮਿੱਟੀ ਖਾਣ ਨਾਲ ਆਪਣੇ ਪਸ਼ੂ ਦੇ ਜਿਹੜੇ ਨੁਕਸਾਨ ਨੇ, ਆਪਣੇ ਪਸ਼ੂ ਨੂੰ ਕੀ ਕੀ ਨੁਕਸਾਨ ਹੋਣੇ ਨੇ, ਉਹ 'ਤੇ ਗੱਲ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਦਾ ਵੀ ਕਿਸ ਤਰ੍ਹਾਂ ਆਪਾਂ ਇਹਦਾ ਸੁਝਾਅ ਦੱਸਾਂਗੇ ਵੀ ਕਿਸ ਤਰ੍ਹਾਂ ਆਪਣੇ ਪਸ਼ੂ ਨੂੰ ਮਿੱਟੀ ਖਾਣੋਂ ਜਿਹੜਾ ਆਪਣਾ ਪਸ਼ੂ ਹਟ ਸਕਦਾ ਹੈਗਾ, ਅਤੇ ਜਿਹੜਾ ਦੁੱਧ ਘਟਿਆ ਹੈਗਾ ਜਾਂ ਆਪਣੇ ਪਸ਼ੂ ਦੀ ਸਿਹਤ ਘਟੀ ਹੈ ਮਿੱਟੀ ਖਾਣ ਨਾਲ, ਜਾਂ ਕੋਈ ਹੋਰ ਕੋਈ ਨੁਕਸ ਬੈਠੇ ਨੇ ਅੰਦਰ ਉਹਦੇ ਬੋਡੀ ਦੇ ਵਿੱਚ, ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਹੋਏਗਾ, ਉਹ ਤੋਂ ਆਪਾਂ ਕਿਵੇਂ ਬਚਾਅ ਕਰ ਸਕਦੇ, ਇਸ ਬਾਰੇ ਆਪਾਂ ਗੱਲ ਕਰਾਂਗੇ। ਆਜੋ ਕਿਸਾਨ ਵੀਰੋ, ਆਪਾਂ ਸ਼ੁਰੂ ਕਰਦੇ ਹਾਂ ਇਸ ਗੱਲ ਨੂੰ। ਦੋਸਤੋ, ਜਦੋਂ ਆਪਣਾ ਪਸ਼ੂ ਹੈ ਜਿਹੜਾ ਮਿੱਟੀ ਖਾਣੀ ਸ਼ੁਰੂ ਕਰਦਾ ਹੈਗਾ, ਤਾਂ ਸਭ ਤੋਂ ਪਹਿਲੀ ਗੱਲ ਆਪਾਂ ਦੇਖਣਾ ਵੀ ਆਪਣੇ ਪਸ਼ੂ ਨੂੰ ਮਿੱਟੀ ਖਾਣ ਤੋਂ ਆਪਾਂ ਨੇ ਕਿਵੇਂ ਰੋਕਣਾ ਹੈਗਾ। ਆਪਾਂ ਮਿੱਟੀ ਖਾਣ ਵਾਸਤੇ ਜਦੋਂ ਆਪਣਾ ਪਸ਼ੂ ਨੇ ਮਿੱਟੀ ਖਾਣੀ ਸ਼ੁਰੂ ਕਰਤੀ, ਆਪਾਂ ਨੂੰ ਪਤਾ ਲੱਗ ਗਿਆ ਆਪਣਾ ਪਸ਼ੂ ਮਿੱਟੀ ਖਾ ਰਿਹਾ, ਜਿਹੜੀ ਵੀ ਇੱਕ ਦਿਨ ਤੋਂ ਖਾ ਰਿਹਾ, ਦੋ ਦਿਨ ਤੋਂ ਖਾ ਰਿਹਾ। ਕਈ ਵਾਰ ਕੀ ਹੁੰਦਾ ਹੈ, ਕੁਝ ਕਿਸਾਨ ਵੀਰਾਂ ਦੇ ਪਸ਼ੂ ਨੇ ਜਿਹੜੇ ਜਿਵੇਂ ਆਪਾਂ ਦੇਖੀਏ ਵੀ ਕਿਸਾਨ ਦੇ ਡਰ ਤੋਂ ਹੈ ਮਿੱਟੀ ਖਾਣਾ ਛੱਡ ਦਿੰਦਾ ਹੈਗਾ। ਕਿਸਾਨ ਜਦੋਂ ਆਪਣਾ ਉਰਾਂ ਪਰਾਂ ਹੋ ਜੇ ਪਸ਼ੂਆਂ ਦੇ ਵਿੱਚੋਂ, ਤਾਂ ਉਹ ਮਿੱਟੀ ਖਾਣੀ ਹੈ ਜਿਹੜੀ ਬਿਲਕੁਲ ਮਤਲਬ ਵੀ ਆਪਾਂ ਦੇਖੀਏ ਵੀ ਖਾਣੀ ਸ਼ੁਰੂ ਕਰ ਦਿੰਦਾ ਹੈ, ਵੀ ਚੋਰੀਓਂ ਮਿੱਟੀ ਖਾਂਦਾ ਹੈਗਾ। ਤਾਂ ਦੋਸਤੋ, ਆਪਣੇ ਪਸ਼ੂ ਦੇ ਵਿੱਚ ਹੈ ਜਿਹੜੀ ਆਇਰਨ ਤੇ ਆਪਾਂ ਦੇਖੀਏ ਫਾਸਫੋਰਸ ਦੀ ਕਮੀ ਕਾਰਨ ਹੈ ਜਿਹੜਾ ਆਪਣਾ ਪਸ਼ੂ ਆ ਮਿੱਟੀ ਹੈ ਜਿਹੜੀ ਖਾਣੀ ਸ਼ੁਰੂ ਕਰ ਦਿੰਦਾ ਹੈਗਾ। ਤਾਂ ਆਪਾਂ ਦੇਖੀਏ ਵੀ ਆਪਣੇ ਪਸ਼ੂ ਨੂੰ ਜਿਹੜਾ ਆਪਾਂ ਡਿਵਰਮਿੰਗ ਕਰਨੀ ਹੈ, ਆਪਾਂ ਆਪਣੇ ਪਸ਼ੂ ਨੂੰ ਡਿਵਰਮਿੰਗ ਦੀ ਗੋਲੀ ਹੈ ਜਿਹੜੀ ਉਹ ਟੈਬਲੇਟ ਦੇ ਦੇਣੀ ਹੈ, ਵਧੀਆ ਕੰਪਨੀ ਦੀ ਦੇਣੀ ਹੈ, ਮੈਨਕਾਈਂਡ ਦੀ ਦੇ ਦਿਓ, ਹਾਈਵਿਟ ਦੀ ਦੇ ਦਿਓ, ਜੋ ਵੀ ਦੇਣੀ ਹੈ ਆਪਾਂ ਨੇ, ਜਿੰਨੀਆਂ ਵੀ ਕੰਪਨੀਆਂ ਵਧੀਆ ਮਾਰਕੀਟਾਂ ਦੇ ਵਿੱਚ ਵਧੀਆ ਕੰਮ ਕਰ ਰਹੀਆਂ ਨੇ ਉਹਨਾਂ ਦੀ ਡਿਵਰਮਿੰਗ ਕਰਨੀ ਹੈ। ਆਪਾਂ ਆਪਣੇ ਪਸ਼ੂ ਨੂੰ ਡਿਵਰਮਿੰਗ ਦੀ ਗੋਲੀ ਦੇਣ ਤੋਂ ਬਾਅਦ ਆ ਰਿਪੀਟ 'ਤੇ ਪੰਦਰਾਂ ਦਿਨਾਂ ਬਾਅਦ ਫੇਰ ਆਪਣੇ ਡਿਵਰਮਿੰਗ ਕਰ ਦੇਣੀ ਹੈਗੀ। ਅਤੇ ਇਹਦੇ ਨਾਲ ਆਪਣੇ ਦੋਸਤੋ ਕੀ ਦੇਣਾ, ਵਧੀਆ ਕੰਪਨੀ ਦਾ, ਜਿਵੇਂ ਕਿਸੇ ਵੀ ਕੰਪਨੀ ਦਾ ਮਾਰਕੀਟਾਂ ਦੇ ਵਿੱਚ ਅਲੱਗ-ਅਲੱਗ ਕੰਪਨੀਆਂ ਦੇ ਮਿਨਰਲ ਮਿਕਸਚਰ ਨੇ ਜਿਹੜੇ ਉਹ ਆਏ ਹੋਏ ਨੇਗੇ, ਆਪਾਂ ਆਪਣੇ ਪਸ਼ੂ ਨੂੰ ਵਧੀਆ ਕੰਪਨੀ ਦਾ ਮਿਨਰਲ ਮਿਕਸਚਰ ਦੇ ਕੇ ਆਪਾਂ ਆਪਣੇ ਪਸ਼ੂ ਵਿੱਚ ਜੋ ਕਿਸੇ ਵੀ ਤਰ੍ਹਾਂ ਦੀ ਆਪਣੇ ਪਸ਼ੂ ਦੇ ਵਿੱਚ ਕਮੀ ਆਈ ਹੈ ਕਿਸੇ ਵੀ ਤੱਤ ਦੀ, ਤਾਂ ਉਹ ਮਿਨਰਲ ਮਿਕਸਚਰ ਨਾਲ ਹੈ ਜਿਹੜੀ ਉਹ ਪੂਰੀ ਹੋ ਜਾਣੀ ਹੈ। ਦੋਸਤੋ, ਮਿਨਰਲ ਮਿਕਸਚਰ ਦੇਣਾ ਕਿੰਨਾ ਹੈਗਾ, ਪੰਜਾਹ ਤੋਂ ਸੌ ਗ੍ਰਾਮ ਮਿਨਰਲ ਮਿਕਸਚਰ ਹੈ ਆਪਾਂ ਆਪਣੇ ਪਸ਼ੂ ਨੂੰ ਦੇਣਾ ਹੈਗਾ। ਜਦੋਂ ਆਪਣੇ ਪਸ਼ੂ ਵਿੱਚ ਕਿਸੇ ਵੀ ਤੱਤਾਂ ਦੀ ਕਮੀ ਹੈ ਜਿਹੜੀ ਪੂਰੀ ਹੋ ਗਈ, ਆਪਣਾ ਪਸ਼ੂ ਹੈ ਜਿਹੜਾ ਮਿੱਟੀ ਖਾਂਦਾ ਮਿੱਟੀ ਖਾਣੋਂ ਹਟ ਜੂਗਾ। ਦੋਸਤੋ, ਇੱਕ ਗੱਲ ਆਪਾਂ ਧਿਆਨ 'ਚ ਹੋਰ ਰੱਖਣੀ, ਜਦੋਂ ਆਪਾਂ ਡਿਵਰਮਿੰਗ ਕਰਤੀ ਪਹਿਲੀ ਵਾਰ, ਉਸ ਤੋਂ ਬਾਅਦ ਆਪਾਂ ਆਪਣੇ ਪਸ਼ੂ ਨੂੰ ਹੈ ਜਿਹੜੀ ਬਰੋਟਨ ਦੇਣੀ ਹੈ। ਬਰੋਟਨ ਲਾ ਲਓ ਵੀ ਆਪਾਂ ਕੋਈ ਵੀ ਲਿਵਰ ਟੌਨਿਕ ਦੇ ਸਕਦੇ ਹਾਂ, ਇਕੱਲਾ ਬਰੋਟਨ ਨਹੀਂ। ਉਹ ਵੈਸੇ ਜੇ ਆਪਾਂ ਦੇਖੀਏ ਮਾਰਕੀਟਾਂ ਦੇ ਵਿੱਚ ਜਿੰਨੇ ਵੀ ਕੰਪਨੀ ਚੱਲ ਰਹੇ ਨੇ, ਸਭ ਤੋਂ ਬੈਸਟ ਰਿਜ਼ਲਟ ਆਪਾਂ ਦੇਖਦੇ ਹਾਂ ਬਰੋਟਨ ਦਾ ਆਪਾਂ ਨੂੰ ਜਿਹੜਾ ਮਿਲ ਰਿਹਾ। ਆਪਾਂ ਆਪਣੇ ਫਾਰਮ 'ਤੇ ਵੀ ਯੂਜ਼ ਕਰਦੇ ਹਾਂ, ਆਪਾਂ ਨੂੰ ਅੱਜ ਤੱਕ ਜਿਹੜਾ ਬਰੋਟਨ ਦਾ ਰਿਜ਼ਲਟ ਆ ਜ਼ਿਆਦਾ ਮਿਲਿਆ ਹੈਗਾ। ਇਸੇ ਕਰਕੇ ਆਪਾਂ ਤੁਹਾਨੂੰ ਜਿਹੜਾ ਬਰੋਟਨ ਦਾ ਸੁਝਾਅ ਦਿੱਤਾ ਹੈਗਾ ਵੀ ਫਿਰ ਕੀ ਹੈ, ਆਪਾਂ ਦੋਸਤੋ ਦੇਣਾ ਕਿੰਨਾ ਹੈਗਾ, ਅੱਧਾ ਲੀਟਰ ਤੋਂ ਇੱਕ ਲੀਟਰ ਆਪਾਂ ਆਪਣੇ ਪਸ਼ੂ ਨੂੰ ਲਿਵਰ ਟੌਨਿਕ ਦੇ ਦੇਣਾ ਹੈਗਾ। ਤਾਂ ਜਿਹੜਾ ਆਪਣੇ ਪਸ਼ੂ ਦਾ ਜਿਹੜਾ, ਕਿਉਂਕਿ ਦੇਖੀਏ ਆਪਾਂ ਜਦੋਂ ਆਪਣੇ ਪਸ਼ੂ ਦਾ ਮਿੱਟੀ ਖਾਣੀ ਸ਼ੁਰੂ ਕਰਤੀ ਤਾਂ ਆਪਣੇ ਪਸ਼ੂ ਦਾ ਕੀ ਹੈ, ਲੀਵਰ ਹੈ ਜਿਹੜਾ ਡੈਮੇਜ ਤੱਕ ਹੋ ਜਾਂਦਾ ਹੈਗਾ। ਕਈ ਵਾਰ ਮਤਲਬ ਵੀ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਇਹਦੇ ਨਾਲ ਆਪਣੇ ਪਸ਼ੂ ਹੈ ਜਿਹੜਾ ਬੈਠਣ ਉੱਠਣ ਵਿੱਚ ਆਪਣੇ ਪਸ਼ੂ ਨੂੰ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਬੈਠਣ ਉੱਠਣ ਦੇ ਨਾਲ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਕਈ ਵਾਰ ਆਪਣਾ ਪਸ਼ੂ ਜਿਹੜਾ ਬਿਲਕੁਲ ਹੀ ਬੈਠ ਜਾਂਦਾ ਹੈਗਾ ਤੇ ਮਰਨ ਦੇ ਕਗਾਰ ਤੇ ਆ ਜਾਂਦਾ। ਆਪਾਂ ਨੂੰ ਇਹ ਹੋ ਜਾਂਦਾ ਵੀ ਆਪਣਾ ਪਸ਼ੂ ਵੀ ਅੱਜ ਮਰਿਆ, ਕੱਲ੍ਹ ਮਰਿਆ, ਤਾਂ ਜਿਹਦੇ ਕਾਰਨ ਆਪਾਂ ਆਪਣੇ ਪਸ਼ੂ ਦਾ ਜਿਹੜਾ ਲਾਸ ਕਰ ਲੈਂਦੇ ਹਾਂ। ਦੋਸਤੋ, ਤਾਂ ਆਪਾਂ ਜਿਹੜੀ ਤਿੰਨ ਕੁ ਚੀਜ਼ਾਂ ਨੇ ਆਪਣੀਆਂ ਵਰਤ ਕੇ ਮੇਨ, ਇੱਕ ਤਾਂ ਆਪਣੀ ਡਿਵਰਮਿੰਗ ਹੋ ਗਈ, ਦੂਜਾ ਆਪਾਂ ਨੇ ਲਾ ਲਓ ਕੋਈ ਵੀ ਲੀਵਰ ਟੌਨਿਕ ਹੋ ਗਿਆ ਕਿਸੇ ਤਰ੍ਹਾਂ ਦਾ, ਮਿਨਰਲ ਮਿਕਸਚਰ ਹੋ ਗਿਆ। ਇਹ ਆਪਾਂ ਤਿੰਨੇ ਚੀਜ਼ਾਂ ਦੇਣੀਆਂ ਨੇ ਤਾਂ ਆਪਣੇ ਪਸ਼ੂ ਦਾ ਹੱਲ ਹੈ ਜਿਹੜਾ ਆਪਾਂ ਪੂਰੇ ਪੱਕੇ ਤੌਰ ਤੇ ਕਰ ਲਾਂਗੇ। ਦੋਸਤੋ, ਇਹ ਤੋਂ ਨਾਲ ਨਾਲ ਆਪਾਂ ਨੇ ਚਲੋ ਦੇਣੀ ਦੇਣਾ, ਆਪਾਂ ਨੇ ਇੱਕ ਲੀਵਰ ਟੌਨਿਕ ਚੀਜ਼ ਆਪਾਂ ਹੋਰ ਦੇਣੀ ਹੈ ਵੀ ਆਪਣੇ ਪਸ਼ੂ ਦਾ ਜਿਹੜਾ ਲੀਵਰ ਹੈ ਸਹੀ ਕੰਮ ਕਰਦਾ ਰਹੇ। ਉਹਦੇ ਵਿੱਚ ਆਪਾਂ ਆਪਣੇ ਪਸ਼ੂ ਨੂੰ ਕੀ ਹੈ ਸੋਡੀਅਮ ਵੀ ਦੇ ਸਕਦੇ ਹਾਂ, ਆਪਣੇ ਪਸ਼ੂ ਨੂੰ ਬਫਰ ਵੀ ਦੇ ਸਕਦੇ ਹਾਂ। ਬਫਰ ਦੇ ਨਾਲ ਆਪਾਂ ਆਪਣੇ ਪਸ਼ੂ ਨੂੰ ਜੇ ਬਫਰ ਵੀ ਨਹੀਂ ਦੇਣਾ ਤਾਂ ਆਪਣੇ ਪਸ਼ੂ ਨੂੰ ਆਪਾਂ ਟਰਾਈ ਸੋਡੀਅਮ ਹੈ ਜਿਹੜਾ ਉਹ ਵੀ ਦੇ ਸਕਦੇ ਹਾਂ। ਦੋਸਤੋ, ਇਹ ਦੇਣਾ ਕਿੰਨਾ ਹੈਗਾ ਆਪਾਂ ਇਹ ਪੰਦਰਾਂ ਲਾ ਲਓ ਵੀ ਪੰਦਰਾਂ ਗ੍ਰਾਮ ਤੋਂ ਸ਼ੁਰੂ ਕਰਕੇ ਤੀਹ ਗ੍ਰਾਮ ਲਾ ਲਓ, ਜੇ ਵੱਧ ਤੋਂ ਵੱਧ ਆਪਾਂ ਨੇ ਵੀ ਪੰਜਾਹ ਗ੍ਰਾਮ ਆਪਣੇ ਪਸ਼ੂ ਨੂੰ ਹੈ ਜਿਹੜਾ ਤਿੰਨਾਂ 'ਚੋਂ ਆਪਣੇ ਕੋਈ ਵੀ ਇੱਕ ਪ੍ਰੋਡਕਟ ਹੈ ਜਿਹੜਾ ਆਪਣੇ ਪਸ਼ੂ ਨੂੰ ਰੂਟੀਨ ਦੇ ਵਿੱਚ ਦੇਣਾ ਹੈਗਾ। ਇਹਦੇ ਨਾਲ ਆਪਣੇ ਪਸ਼ੂਆਂ ਨੂੰ ਨਾਲੇ ਤਾਂ ਜਿਹੜੀ ਆਪਾਂ ਮਿੱਟੀ ਖਾਂਦਾ ਆਪਣਾ ਪਸ਼ੂ, ਉਹ ਮਿੱਟੀ ਖਾਣੀ ਬੰਦ ਕਰ ਦਿੰਦਾ, ਕਿਉਂਕਿ ਉਹਦਾ ਲੀਵਰ ਹੈ ਜਿਹੜਾ ਸਹੀ ਕੰਮ ਕਰਨ ਲੱਗ ਜੂਗਾ ਤੇ ਡੈਮੇਜ ਹੋਣ ਤੋਂ ਵੀ ਉਹਦਾ ਬਚਾਅ ਹੋ ਜਾਊਗਾ ਤੇ ਆਪਣਾ ਪਸ਼ੂ ਹੈ ਜਿਹੜਾ ਉਹਦੀ ਸਿਹਤ ਹੈ ਦੁਬਾਰਾ ਜਿਹੜੀ ਜਿੰਨਾ ਵੀ ਆਪਣਾ ਪਸ਼ੂ ਕਮਜ਼ੋਰ ਹੋਇਆ ਹੈਗਾ, ਆਪਣਾ ਪਸ਼ੂ ਹੈ ਜਿਹੜਾ ਦੁਬਾਰਾ ਐਕਟਿਵ ਹੋਣ ਲੱਗ ਜਾਊਗਾ, ਕਿਉਂਕਿ ਬਿਮਾਰੀ ਕਾਰਨ ਆਪਣਾ ਪਸ਼ੂ ਸੁਸਤ ਹੋ ਜਾਂਦਾ ਹੈਗਾ। ਪਸ਼ੂ ਐਕਟਿਵ ਵੀ ਹੋ ਜਾਊਗਾ ਤੇ ਮਤਲਬ ਫੁਰਤੀਲਾ ਹੋ ਜਾਊਗਾ ਪਸ਼ੂ, ਪਸ਼ੂ ਦੀ ਬਾਡੀ ਤੇ ਚਮਕ ਆਉਣ ਲੱਗ ਜਾਊਗੀ। ਦੋਸਤੋ, ਚਮਕ ਤਾਂ ਆਣੀ ਆਣੀ ਆਪਣੇ ਪਸ਼ੂ ਦੇ ਨਾਲ ਜਿਹੜਾ ਆਪਣਾ ਪਸ਼ੂ ਖਾਰਾ ਚਾਰਾ ਜਿਹੜਾ ਜੋ ਵੀ ਖਾਣਾ ਪੀਣਾ ਛੱਡ ਦਿੰਦਾ ਹੈਗਾ ਮਿੱਟੀ ਖਾਣ ਕਰਕੇ, ਤਾਂ ਆਪਣੇ ਪਸ਼ੂ ਦਾ ਜਿਹੜਾ ਉਹ ਦੁਬਾਰਾ ਖਾਣਾ ਦਾਣਾ ਸ਼ੁਰੂ ਕਰ ਦੂਗਾ। ਜਦੋਂ ਆਪਣਾ ਪਸ਼ੂ ਤੰਦਰੁਸਤ ਹੋ ਗਿਆ ਤਾਂ ਆਟੋਮੈਟਿਕ ਹੈ ਜਿਹੜਾ ਉਹਨੇ ਖਾਣਾ ਦਾਣਾ ਸ਼ੁਰੂ ਕਰਤਾ, ਜਦੋਂ ਤੰਦਰੁਸਤ ਹੋ ਗਿਆ ਤਾਂ ਉਹਨੇ ਦੁੱਧ ਦੀ ਕਪੈਸਿਟੀ ਹੈ ਜਿਹੜੀ ਆਟੋਮੈਟਿਕ ਹੈ ਜਿਹੜਾ ਦੁੱਧ ਦਾ ਲੈਵਲ ਉੱਪਰ ਵੱਲ ਨੂੰ ਲੈ ਜਾਣਾ ਹੈਗਾ। ਜਦੋਂ ਆਪਣੇ ਪਸ਼ੂ ਨੇ ਪੂਰਾ ਦੁੱਧ ਕਰਤਾ ਤਾਂ ਆਪਣਾ ਜਿਹੜਾ ਵੀ ਕੋਈ ਪਸ਼ੂ ਤੋਂ ਲਾਸ ਹੋਣਾ ਹੈਗਾ ਉਹ ਸਾਰਾ ਕਵਰ ਹੋ ਜਾਊਗਾ। ਨਮਸਕਾਰ ਕਿਸਾਨ ਵੀਰੋ, ਜੇ ਜਾਣਕਾਰੀ ਇਹ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਮਿਲਦਾ ਇੱਕ ਨਵੀਂ ਵੀਡੀਓ ਦੇ ਨਾਲ।